ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋਵੇਂ ਆ ਗਈਆਂ ਬਈ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਆ ਗਿਆ ਬੱਚਾ ਵੱਛੀ ਤੇ ਇੱਕ ਮਗਰ ਆ ਗਿਆ ਕਰਮ ਵਾਲੀ ਦੇ ਬੱਚਾ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ ਦਵਿੰਦਰ?
ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿੱਲਵਾਂ, ਤਹਿਸੀਲ ਆਪਾਂ ਨੂੰ ਤਪਾ ਤੇ ਜ਼ਿਲ੍ਹਾ ਆਪਾਂ ਨੂੰ Barnala ਜੀ।
ਨੇੜੇ ਪਿੰਡ ਬਾਈ?
ਨੇੜੇ ਵੀਰੇ ਸੁਖਪੁਰਾ 4 ਕਿਲੋਮੀਟਰ ਆ ਤੇ ਤਪਾ ਸ਼ਹਿਰ ਵੀ ਆਪਾਂ ਨੂੰ 4-5 ਕਿਲੋਮੀਟਰ ਪੈਂਦਾ ਜੀ।
ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ ਆਪਣਾ।
ਹਾਂਜੀ ਵੀਰੇ। ਕੰਟੈਕਟ ਨੰਬਰ 76964 60400।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਬਾਈ ਸਕਰੀਨ ਤੇ, ਨੋਟ ਕਰ ਲਓ।
ਹਾਂਜੀ
ਪਹਿਲੇ ਨੰਬਰ ਵਾਲੇ ਤੋਂ ਸ਼ੁਰੂ ਕਰ ਦਈਏ।
ਹਾਂਜੀ ਵੀਰੇ, ਇਧਰੋਂ ਕਰ ਲਓ।
ਕਿਹੜਾ ਸੂਆ ਸੂਈ ਆ ਦਵਿੰਦਰ?
ਇਹ ਵੀਰੇ ਦੂਸਰਾ ਸੂਆ ਬੈੜ ਸੂਈ ਹੈਗੀ।
ਦੂਜਾ ਸੂਆ।
ਹਾਂਜੀ, ਤੇ ਰਾਤ ਇਹ ਮਤਲਬ ਕਿ 12 ਕੁ ਵਜੇ ਸੂਈ ਆ।
ਠੀਕ ਆ।
ਹਾਂਜੀ, ਤੇ ਮਗਰ ਇਹਨੇ ਮਤਲਬ ਕਿ ਫੀਮੇਲ ਕਾਫ ਨੂੰ ਜਨਮ ਦਿੱਤਾਗਾ।
ਠੀਕ ਆ, ਬੱਚਾ ਆ ਗਿਆ ਮਗਰ ਬਾਈ, ਵੱਛੀ ਆ ਗਈ, ਬਹੁਤ ਚੰਗੀ ਵੱਛੀ ਨੇ ਜਨਮ ਦਿੱਤਾ ਹਨਾ।
ਹਾਂਜੀ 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 ਹਾਂਜੀ
ਸਹੀ ਗੱਲ ਆ ਬਾਈ, ਬੱਚਾ ਦੇਖ ਸਕਦੇ ਹੋ, ਬੜਾ ਕੁਆਲਿਟੀ ਵਾਲਾ ਦਿੱਤਾ ਕਰਮ ਵਾਲੀ ਨੇ।
ਹਾਂਜੀ ਵੀਰੇ। ਬੱਚੇ
ਤੇ ਦਵਿੰਦਰ ਕਿੰਨਾ ਕੁ ਬੋਲਾ ਕੱਢਿਆ ਬਾਈ ਫਿਰ?
ਵੀਰੇ ਬੌਲਾ ਤੜਕੇ 5 ਕਿਲੋ ਕੱਢਤਾ ਸੀਗਾ।
ਠੀਕ ਆ, ਉਹ ਚੋਣ ਚ ਬਸ ਵਧੀਆ।
ਹਾਂਜੀ, ਚੋਣ ਚਵਾ ਇੱਕ ਨੰਬਰ ਆਪਾਂ ਧਾਰਾ ਮਾਰਾਂਗੇ ਤੇ ਬਹੁਤ ਸੋਹਣਾ ਚੋਣ ਹੈਗਾ।
ਠੀਕ ਆ, ਉਹ ਠੰਡੀ ਸੀ ਲਾ
ਜੇਰ ਜੂਰ ਦੀ ਓਕੇ ਆ, ਜੇਰ ਮਤਲਬ ਕਿ ਉਹ ਪਈ ਹੈਗੀ ਉੱਧਰ।
ਲੈ ਆਪਾਂ ਦਿਖਾਈ ਦਿੰਨੇ ਆ ਮਾੜੇ ਜਿਹੇ।
ਹਾਂਜੀ ਹਾਂਜੀ ਵੀਰੇ।
ਜੇਰ ਬਾਈ ਓਕੇ ਆ, ਬੱਠਲ ਚ ਪਈ ਆ, ਆਪਾਂ ਚੈੱਕ ਕਰਵਾਉਣਾ, ਓਕੇ ਆ ਬਾਈ।
ਹਾਂਜੀ ਜੇ ਹਾਂਜੀ ਵੀਰੇ, ਲੇਵਾ ਲੂਵਾ ਸੁੱਖ ਨਾਲ ਬਹੁਤ ਹੈਗਾ ਬਹਿੜ ਦਾ।
ਬਾਕੀ ਲੇਵਾ ਬਹੁਤ ਕਮਾਲ ਦਾ ਆ ਗਿਆ। ਸਹੀ ਗੱਲ ਆ, ਪੰਡਾਂ ਲਾਈ ਫਿਰਦੇ ਆ। ਕਿੰਨਾ ਕੁ ਇਹਦਾ ਰਿਕਾਰਡ ਆ ਦਵਿੰਦਰ ਪਿਛਲੇ ਸੂਏ ਦਾ ਬਾਈ?
ਹਾਂਜੀ ਹਾਂਜੀ ਵੀਰੇ, ਪਿਛਲੇ ਸੂਏ ਨੇ 17-18 ਕਿਲੋ ਦੁੱਧ ਦਿੱਤਾਗਾ।
ਠੀਕ ਹੈ ਵੀਰੇ। ਤੇ ਬਾਕੀ ਲੈ ਥਣ ਦੇਖੋ, ਨਾੜਾਂ ਨੂੜਾਂ ਦੇਖੋ, ਮੈਂ ਕਹਿਣਾ ਦੋਵਾਂ ਪਾਸਿਆਂ ਨੂੰ ਬੜਾ ਲੇਵਾ ਹਨਾ।
ਹਾਂਜੀ ਹਾਂਜੀ ਬਾਈ, ਬਾਹਲਾ ਸੋਹਣਾ ਲੇਵਾ ਹੈਗਾ, ਉਹੀ ਗੱਲ ਗੁੰਦੀ ਪਈ ਆ ਵਹਿੜ।
ਸਹੀ ਗੱਲ ਆ, ਗੁੰਦੀ ਪਈ ਆ, ਜਿੰਨਾ ਲੇਵਾ ਮਗਰ ਨੂੰ ਓਨਾ ਹੀ ਮੂਹਰ ਨੂੰ।
ਪਰ ਪਰੇ ਪੁੱਤ। ਹਾਂਜੀ ਹਾਂਜੀ ਹਾਂਜੀ, ਜਮਾ ਜੀ ਜਮਾ।
ਮੈਂ ਕਹਿਣਾ ਜਮਾ ਇੱਕੋ ਜਿਹਾ ਆ ਗਿਆ ਨਾ, ਫਿਕਸ ਤੇ ਟਾਈਟ ਲੇਵਾ, ਕਿਆ ਬਾਤ ਆ, ਬਹੁਤ ਸੋਹਣਾ। ਅਸਲ ਵਿੱਚ ਆਪਾਂ ਜੇ ਗੱਲ ਕਰੀਏ ਵੀ ਜਿਵੇਂ ਕਹਿ ਦਿੰਦੇ ਆ ਪੰਡ ਲੱਗੀ ਵੀ ਆ, ਅਸਲ ਵਿੱਚ ਲੱਗੀ ਵੀ ਆ ਹਨਾ।
ਹਾਂਜੀ ਹਾਂਜੀ ਵੀਰੇ, ਹਾਂਜੀ ਸੁੱਖ ਨਾਲ ਵਧੀਆ ਬਣੀ ਆ ਵਹਿੜ।
ਸਹੀ ਗੱਲ ਆ, ਕਿਆ ਬਾਤ ਆ ਬਾਈ।
ਬਾਕੀ ਸਿਰ ਇਹ ਆ, ਹਜੇ ਤਾਂ ਸੂਏ ਚ ਅੱਗੇ ਜਿਉਂ ਜਿਉਂ ਨਿਖਰੀ ਜਾਣਾ ਇਹਨੇ ਖਾ ਪੀ ਕੇ ਵਹਿੜ ਨੇ।
ਸਹੀ ਗੱਲ ਆ। ਖੋਲਿਓ ਦਵਿੰਦਰ ਬਾਈ, ਤੋਰ ਦੋ ਮਾੜੀ ਜਿਹੀ।
ਹਾਂਜੀ ਹਾਂਜੀ ਵੀਰੇ, ਖੋਲ ਦਿੰਦੇ।
ਬਾਕੀ ਆਪਾਂ ਤੋਰਾ ਤਾਰਾ ਬਾਈ ਤੁਹਾਨੂੰ ਚੈੱਕ ਕਰਵਾ ਦਿੰਦੇ ਆ। ਬਾਕੀ ਕੱਦ ਬੈੱਡ ਵਾਲੀ ਆ, ਸੁਨੱਖਪਣੇ ਦੀ ਗੱਲ ਕਰੀਏ ਨਾ, ਵੈੜ ਚ ਫੁੱਲ ਹੈਗਾ।
ਹਾਂਜੀ ਹਾਂਜੀ ਵੀਰੇ, ਬਹੁਤ ਸੋਹਣੀ ਵਹਿੜ ਹੈਗੀ।
ਬਾਕੀ ਜੇ ਗੱਲ ਕਰੀਏ ਜਿੱਡੀ ਵੈੜ ਆ ਦਵਿੰਦਰ, ਓਡਾ ਹੀ ਲੇਵਾ ਲੱਗਿਆ ਵਾ ਕਰਮ ਵਾਲੀ ਨੂੰ ਹਨਾ।
ਹਾਂਜੀ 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 ਬਾਈ, ਹਾਂਜੀ।
ਸਹੀ ਗੱਲ ਆ ਬਾਈ, ਲੇਵੇ ਦੀ ਗੱਲ ਕਰੀਏ ਤਾਂ ਬਹੁਤ ਕਮਾਲ ਦਾ।
ਪਿਛਲੇ ਸੂਏ ਬਾਈ ਇਹਨੇ 17-18 ਕਿਲੋ ਦੁੱਧ ਦਿੱਤਾ ਗਾ, ਇਸ ਵਾਰ ਉਮੀਦ ਹੈਗੀ ਇਹ 20 ਤੋਂ ਬਾਹਰ ਚੱਲਣਾ ਇਹਨੇ।
ਠੀਕ ਹੈ ਬਾਈ।
ਹਾਂਜੀ ਵੀਰੇ, ਵਧੀਆ ਕਿਸੇ ਫੈਟ ਪੂਰੀ ਸੋਹਣੀ ਆ ਵੀਰੇ, ਵਧੀਆ ਕਿਸੇ ਸਮਾਈ ਵਾਲੇ ਘਰੇ ਬਾਕੀ ਵਹਿੜ ਤਾਂ ਫੈਟ ਬਹੁਤ ਸੋਹਣੀ ਆਊਗੀ।
ਬਾਕੀ ਫੈਟ ਚੰਗੀ ਆ ਉਹ ਨਾ।
ਲਾ ਹੋਰ ਤੋਰ ਦਿੰਨੇ ਆਪਾਂ।
ਬਾਕੀ ਗਰਮੀਆਂ ਦਾ ਤੋਹਫਾ ਆ ਗਈ ਬਾਈ, ਨਾਲੇ ਸਿਆਲ ਆ ਚਾਹੇ ਗਰਮੀਆਂ, ਦੋਵੇਂ ਰੁੱਤਾਂ ਦੇ ਵਿੱਚ ਜੇ ਗੱਲ ਕਰੀਏ ਹੰਡਣ ਵਾਲਾ ਪਸ਼ੂ ਆ।
ਹਾਂਜੀ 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 ਹਾਂਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਬਾਈ।
ਗੱਲਾਂ ਤੁਹਾਨੂੰ ਬਾਈ ਦੋ ਮਿਲ ਜਾਣਗੀਆਂ। ਬੱਚਾ ਵੀ ਬਹੁਤ ਟੌਪ ਦਾ ਪਾ ਗਈ ਕਰਮ ਵਾਲੀ।
ਹਾਂਜੀ ਵੀਰੇ, ਬੱਚੇ ਵੀ ਬਹੁਤ ਸੁੱਖ ਨਾਲ ਸੋਹਣੇ ਆ।
ਮਗਰ ਵੀ ਬੱਚਾ ਕਰਮ ਵਾਲੀ ਦੇ ਵੱਛੀ ਆ ਗਈ। ਤੇ ਦਵਿੰਦਰ, ਇਹਦਾ ਅੱਜ ਮੁੱਲ ਬਾਈ?
ਮੁੱਲ ਵੀਰੇ ਬਸ ਇਹਦਾ ਅੱਜ 63,000 ਦੀ ਬੈਠ ਦੇ ਦਾਂਗੇ ਆਪਾਂ ਇਹ।
ਠੀਕ ਆ।
ਹਾਂਜੀ,
ਬਾਈ ਕਹਿੰਦਾ 63,000 ਰੁਪਏ ਦੀ ਬਾਈ ਬੈੜ ਆਪਾਂ ਦੇ ਦਿਆਂਗੇ।
ਦੇ ਦਾਂਗੇ ਵੀਰੇ।
ਬਾਕੀ ਠੰਡੀ ਠੰਡੀ ਦੇਖ ਸਕਦੇ ਹੋ। ਧਾਰਾਂ ਮਾਰੋਗੇ ਦਵਿੰਦਰ?
ਬਾਈ ਪੂਰੀ ਠੰਡੀ, ਧਾਰਾਂ ਮਾਰ ਦਿੰਦੇ ਆ ਬਾਈ।
ਧਾਰਾਂ ਬਾਈ ਕਹਿੰਦਾ ਮਾਰ ਦਿੰਦੇ ਆ, ਨਿਆਣਾ ਪਾਉਣ ਦੀ ਲੋੜ ਨਹੀਂ।
ਲੋੜ ਨਹੀਂ ਬਾਈ, ਲੋੜ
ਚੱਕੋ ਬਾਈ, ਠੰਡੀ ਠੰਡੀ ਦੇਖ ਸਕਦੇ ਹੋ, ਫੁੱਲ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂ। ਲੈ ਦਵਿੰਦਰ, ਚੋਣ ਚਵਾਈ ਵਾਲਾ ਚੰਗਾ ਹਨਾ?
ਬਾਹਲਾ ਚੰਗਾ ਬਾਈ।
ਲੈ ਗੁੱਥੀਆਂ ਕੱਢਣ ਵਾਲਾ ਕੰਮ ਹੀ ਆ ਕਰਮ ਵਾਲੀ ਦਾ ਬਾਈ। ਛਿੱਟੇ ਜੇ ਮੈਂ ਕਹਿੰਦਾ ਬਾਹਲੀ ਦੂਰ ਤੱਕ ਹੀ ਜਾਂਦੇ ਆ ਹਨਾ।
ਹਾਂਜੀ ਵੀਰੇ, ਚੋਣ ਚੋਣ ਤਾਂ ਕਰਕੇ ਉਹੀ ਗੱਲ ਆ, ਚੰਗਾ ਚੋਣਾ ਤਾਂ ਹੀ ਆ।
ਕਿਆ ਬਾਤ, ਕਿਆ ਬਾਤ ਆ ਬਾਈ, ਬਹੁਤ ਚੰਗਾ ਚੋਣ ਚਵਾ ਲੱਗਾ ਵਾ ਕਰਮ ਵਾਲੇ ਨੂੰ। ਮੋਟੀ ਮੋਟੀ ਚਵਾਈ ਗੰਨੇ ਵਾਂਗੂ ਵਰਦੀ ਆ। ਮੇਨ ਗੱਲ ਨਾ ਠੰਡੀ ਸੀਲ ਦੀ ਆ ਹਨਾ।
ਹਾਂਜੀ ਵੀਰੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਜਿਵੇਂ ਮਰਜ਼ੀ ਬੈਠੇ ਰਹੋ,
ਸਹੀ ਗੱਲ ਆ ਬਾਈ। ਸਹੀ ਗੱਲ ਆ। ਲੈ ਥਣਾ ਥਣਾ ਦਾ ਸਾਈਜ਼ ਇੱਕ ਨੰਬਰ, ਕੁਆਲਿਟੀ ਬੈਠ ਦੀ ਨਾ ਬਹੁਤ ਚੰਗੀ ਆ ਗਈ। ਮੁੱਲ ਵੀ ਬਾਈ ਨੇ ਖਿੱਚ ਕੇ ਕਰਿਆ, 63,000 ਰੁਪਏ ਦੀ ਅੱਜ ਬਾਈ ਕਹਿੰਦਾ ਆਪਾਂ ਦੇ ਦੇਣੀ।
ਦੇ ਦਾਂਗੇ। ਹਾਂਜੀ ਵੀਰੇ।
ਤੇ ਦਵਿੰਦਰ, ਅੱਗੇ 2 ਨੰਬਰ ਬਾਈ, ਕਿਹੜਾ ਸੂਆ?
ਇਹ ਵੀਰੇ ਪਹਿਲਾ ਸੂਆ ਵਹਿੜ ਸੂਈ ਹੋਈ ਆ।
ਭਲੂਣ
ਹਾਂਜੀ ਹਾਂਜੀ, ਭਲੂਣਾ ਬੱਚਾ ਇਹਦੇ ਮਗਰ ਬੱਚਾ ਹੈਗਾ।
ਬੱਚਾ ਬੱਚਾ ਆ ਗਿਆ।
ਹਾਂਜੀ, ਮੇਲ ਕਾਫਾ। ਤੇ ਇਸ ਵਕਤ ਇਹ ਥੱਲੇ 14 ਕਿਲੋ ਬੋਲਾ, ਮਤਲਬ ਕਿ ਦੁੱਧ ਤਿਆਰ ਆ।
ਠੀਕ ਹੈ ਵੀਰੇ।
ਹਾਂ, ਇਹਨੂੰ ਅੱਜ 7ਵਾਂ ਦਿਨ ਸੂਈ ਨੂੰ ਆ।
ਜੇ ਕੋਈ ਵੀਰ ਮੰਨ ਕੇ ਚਲੋ 2 ਟਾਈਮ 3 ਟਾਈਮ ਚਵਾਈ ਕਰ ਸਕਦਾ।
ਦੋ ਟੰਗ ਬਾਈ ਆਪਦੀ ਤਸੱਲੀ ਕਰਕੇ ਆਪਣੇ ਘਰੋਂ ਵਹਿੜ ਲੈ ਕੇ ਜਾਵੇ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਠੀਕ ਹੈ ਬਾਈ। ਤੇ ਲੇਵਾ ਇਹਦਾ ਵੀ ਆਪਾਂ ਚੈੱਕ ਕਰਵਾਉਣਾ, ਫੀਟਿੰਗ ਚੈੱਕ ਕਰ।
ਹਾਂਜੀ ਹਾਂਜੀ ਵੀਰੇ, ਸੀਲ ਠੰਡੀ ਦੀ ਦਿੱਕਤ ਇਹਨੂੰ ਵੀ ਭੋਰਾ ਵੀ ਨਹੀਂ ਲਓ, ਸੀਲ ਠੰਡੀ ਆ।
ਬਾਕੀ ਲੇਵਾ ਵਾਲਾ ਕਮਾਲ ਆ ਗਿਆ ਹਨਾ।
ਹਾਂਜੀ ਵੀਰੇ, ਫਿਕਸ ਹਵਾਨਾ ਹੈਗਾ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਸਹੀ ਗੱਲ ਆ ਬਾਈ। ਥਾਣਾ ਆਪਾਂ ਇੱਧਰੋਂ ਚੈੱਕ ਕਰਵਾਉਣਾ ਲੈ। ਥਣਾ ਦਾ ਸਾਈਜ਼ ਦੇਖੋ ਬਾਈ, ਕੱਲਾ ਕੱਲਾ ਥਣ ਪਿਆ ਲੈ।
ਹਾਂਜੀ ਹਾਂਜੀ ਵੀਰੇ,
ਠੰਡੀ ਠੰਡੀ ਦਾ ਬਾਈ ਕਹਿੰਦਾ ਕੋਈ ਚੱਕਰ ਹੀ ਨਹੀਂ ਕਰਮਨ ਲੈ।
ਬਾਈ ਕੋਈ ਦਿੱਕਤ ਹੀ ਨਹੀਂ ਹੈਗੀ, ਜਿਵੇਂ ਮਰਜ਼ੀ ਹੱਥ ਪੱਲਾ ਮਾਰੀ ਜਾਓ, ਚਾਹੇ ਜਵਾਕ ਥੱਲੋਂ ਹੀ ਲੰਘੀ ਜਾਣ, ਕੋਈ ਬਾਈ ਕੋਈ ਦਿੱਕਤ ਹੀ ਨਹੀਂ ਲਓ, ਚਾਹੇ ਝੂਟੀ ਜਾਓ ਸਿੰਗਾਂ ਨਾਲ।
ਕਿਆ ਸਹੀ ਗੱਲ ਆ। ਤੇ ਸਿੰਗ ਜ਼ਰੂਰ ਆ ਕਹਿੰਦੀ ਕੁਛ। ਠੀਕ ਹੈ ਬਾਈ।
ਹਾਂ, ਕੋਈ ਦਿੱਕਤ
ਬਾਈ ਕਹਿੰਦਾ ਜੇ ਝੂਟੀ ਜਾਓ ਕੋਈ ਦਿੱਕਤ ਹੀ ਨਹੀਂ ਸਿੰਘਾਂ ਦਾ।
ਵਾਲੀ ਗੱਲ ਹੀ ਨਹੀਂ ਹੈਗੀ।
ਤੇ ਦਵਿੰਦਰ ਖੋਲ ਦੇ ਬਾਈ, ਤੋਰ ਦੇ ਇਹਨੂੰ ਵੀ।
ਹਾਂਜੀ ਵੀਰੇ,
ਬੱਚਾ ਇਹਦੇ ਮਗਰ ਬੱਚਾ ਆ ਗਿਆ ਨਾ।
ਇਹ ਬੱਚਾ ਵੀਰੇ। ਹਾਂਜੀ
ਬਾਕੀ ਯਾਰ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਹਨਾ।
ਹਾਂਜੀ ਹਾਂਜੀ ਵੀਰੇ।
ਕੱਦਾਵਰ ਬੈੜ ਆ। ਜੇ ਹੁਣ ਗੱਲ ਕਰੀਏ ਕੱਦ ਕੁੱਦ ਨਾ ਫੁੱਲ ਆ ਗਿਆ, ਲੇਵਾ ਵੀ ਬਹੁਤ ਸੋਹਣਾ ਆ ਗਿਆ, ਕਮਾਲ ਦਾ ਲੇਵਾ, ਫੀਟਿੰਗ ਵਾਲਾ ਲੇਵਾ ਆ ਗਿਆ ਕਰਮ ਵਾਲੀ ਨੂੰ। ਪੂਰਾ ਵਿੱਥੀ ਦਾ ਥਣ ਲੱਗਾ ਵਾ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਵੀਰੇ ਫਿਕਸ ਜਿਹਾ ਹਵਾਨਾ ਹੈਗਾ।
ਤੇ ਮੁੱਲ ਇਹਦਾ ਦਵਿੰਦਰ ਅੱਜ ਬਾਈ?
ਮੁੱਲ ਵੀਰੇ ਇਹਦਾ ਬਸ ਦੇਣ ਲੈਣੀ ਅੱਜ 44,000 ਦੀ ਬੈਠ ਦੇ ਦਾਂਗੇ।
ਠੀਕ ਹੈ ਬਾਈ।
ਹਾਂਜੀ
ਲੈਣ ਦੇਣ ਮੁੱਲ ਹੀ ਬਾਈ ਕਹਿੰਦਾ 44,000 ਰੁਪਏ, 44 ਦੀ, 44,000 ਰੁਪਏ ਦੀ ਬੈੜ ਬਾਈ ਕਹਿੰਦਾ ਅੱਜ ਦੇ ਦਿਆਂਗੇ।
ਹਾਂਜੀ ਵੀਰੇ, 44,000 ਦੇ ਦਾਂਗੇ ਵੀਰੇ,
ਬਾਕੀ ਥੋੜਾ ਘਣਾ ਮਾਨਤਾਨ ਦਵਿੰਦਰ।
ਕੋਈ ਗੱਲ ਨਹੀਂ, ਕਰ ਦਾਂਗੇ ਜੀ ਆਏ ਬੰਦੇ ਦਾ।
ਠੀਕ ਆ। ਧਾਰਾਂ ਬਾਈ ਇਹਦੀਆਂ ਹੀ ਮਾਰੋਗੇ?
ਧਾਰਾਂ ਮਾਰ ਦਿੰਦੇ ਬਾਈ, ਨਿਆਣਾ ਪਾ ਲਓ।
ਠੀਕ ਆ। ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਹੀ ਮਾਰ ਦਿਆਂਗੇ। ਨਿਆਣਾ ਪਾ ਕੇ ਵੀ ਬਾਈ ਤੁਹਾਨੂੰ ਦਿਖਾ ਦਿੰਦਾ, ਕਿਉਂਕਿ ਜ਼ਰੂਰੀ ਆ ਨਿਆਣਾ ਵੈਸੇ ਹਨਾ।
ਹਾਂਜੀ ਹਾਂਜੀ ਵੀਰੇ, ਜ਼ਰੂਰੀ ਹੈ। ਚਲੋ ਨਿਆਣਾ ਵੈਸੇ ਪਾਓ ਚਾਹੇ ਨਾ ਪਾਓ, ਕੋਈ ਦਿੱਕਤ ਵਾਲੀ ਗੱਲ ਨਹੀਂ। ਚਲੋ ਇਹ ਹੈ ਵੀ
ਵੈਸੇ ਜ਼ਰੂਰੀ ਵੀ ਆ, ਕਿਉਂਕਿ ਪਸ਼ੂ ਕਈ ਵਾਰ ਲੱਤ ਵਿੱਚ ਧਰ ਲੈ ਜਾਂ ਬਾਲਟੀ ਕਿਵੇਂ ਵੀ ਹੋ ਸਕਦਾ ਹਨਾ।
ਹਾਂ, ਚਲੋ ਐ ਹੁੰਦਾ ਬਾਈ, ਇਹ ਤਾਂ ਸਬੂਤ ਜਿਹਾ ਹੁੰਦਾ।
ਲਓ।
ਕਿਆ ਬਾਤ ਹੈ ਯਾਰ, ਕੋਈ ਪਸਮਾ ਨਹੀਂ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਉਹਦੇ ਵੀ ਕੋਈ ਬੱਚਾ ਨਹੀਂ ਲਾਇਆ ਸੀ, ਕੋਈ ਪਸਮਾ।
ਸੀਲ ਠੰਡੀ ਦੀ ਇਹਦੀ ਵੀ ਬਾਈ ਆਪਣੀ ਗਰੰਟੀ ਹੋਊਗੀ। ਸੁੱਖ ਨਾਲ ਦੁੱਧ ਇਹ ਵੀ ਵਧੀਆ ਟਿਕ ਕੇ ਘਰੇ ਬਾਗੀ ਚਾਰ ਚੂਰ ਤੇ ਗਾਂ ਦੁੱਧ 15-16 ਕਿਲੋ ਮੌਜ ਨਾਲ ਖੁੱਲਾ ਦੇਊਗੀ ਬਾਈ।
ਠੀਕ ਹੈ।
ਹਾਂ।
ਬਾਕੀ ਲੈ ਬਾਈ ਕੱਦ ਬੈੱਡ ਵਾਲੀ ਆ, ਪਲੀਆਂ ਮੈਂ ਵੜਾ, ਅਸਲ ਫੁੱਲ ਕੁਆਲਿਟੀ ਵਾਲੀਆਂ ਵੜਾ ਆ ਗਈਆਂ ਬਾਈ।
ਲਓ। ਹਾਂਜੀ ਹਾਂਜੀ ਵੀਰੇ,
ਸਹੀ ਗੱਲ ਆ ਬਾਈ ਲੈ।
ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ, ਚਾਹੇ ਬਾਰ-ਬਾਰ ਬੈਠੀ ਜਾਓ।
ਕਿਆ ਬਾਤ, ਸਹੀ ਗੱਲ ਆ, ਨਾਲ ਦੀ ਨਾਲ ਉੱਤਰ ਵੀ ਆਈ ਹੈ ਨਾ।
ਹਾਂ, ਉਤਰੇ ਬਾਈ।
ਸਹੀ ਗੱਲ ਆ ਬਾਈ। ਤੇ ਗਾਵਾਂ ਸੀਗੀਆਂ ਬਾਈ ਕੋਲੇ ਬਾਈ ਦੋ, ਦੋਵੇਂ ਹੀ ਦਿਖਾਤੀਆਂ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ ਬਾਈ ਨਾਲ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।